ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਦੋਸਤੋ, ਕੱਲ ਇੱਕ ਨਾ ਆਪਾਂ ਵੀਡੀਓ ਪਾਈ ਸੀਗੀ ਤੇ ਤੁਸੀਂ ਦੇਖੀ ਹੋਣੀ ਆ, ਉਹਦੇ ਵਿੱਚ ਨਾ ਇੱਕ ਦੋ ਮੈਨੂੰ ਫੋਨ ਵੀ ਆਏ ਨੇਗੇ ਵੀ ਤੂੰ ਇਹਨਾਂ ਨੂੰ ਖਰਾਬ ਕਰੀ ਜਾਂਦਾ, ਵੀ ਜਿਹੜਾ ਇੱਕ ਤਾਂ ਰੇਟ ਆ, ਵੀ ਇੱਕ ਨਾਲ ਨਾ ਦਾਰੂ ਦੀ ਬੋਤਲ ਕਹਿ ਰਿਹਾ ਤੂੰ ਵੀ। ਦੋਸਤੋ, ਇੱਕ ਨਾ ਜਸਟ ਆਪਾਂ ਫਨ ਲਈ ਵੀਡੀਓ ਬਣਾਈ ਸੀਗੀ ਤੇ ਇਦਾਂ ਉਹਦੇ ਵਿੱਚ ਕੋਈ ਨਹੀਂ ਆਪਾਂ ਵੀ ਦਾਰੂ ਨੂੰ ਪ੍ਰਮੋਟ ਕਰ ਰਹੇ, ਕਿਉਂਕਿ ਦਾਰੂ ਹਰ ਇੱਕ ਨੂੰ ਪਤਾ ਹੀ ਆ ਵੀ ਮਾੜੀ ਚੀਜ਼ ਆ ਤੇ ਸਿਹਤ ਲਈ ਨੁਕਸਾਨ ਆ ਇਹਦਾ, ਤੇ ਜਿਹਦੇ ਲਈ ਦੋਸਤੋ ਬਣੀ ਆ ਤੇ ਉਹਨੂੰ ਪੀਣ ਦਿਓ। ਤੇ ਬਾਕੀ ਨਵਾਂ ਬੰਦਾ ਵੀਡੀਓ ਦੇਖ ਕੇ ਕੋਈ ਨਾ ਲੱਗਿਓ ਹਨਾ, ਦਾਰੂ ਤਾਂ ਮਾੜੀ ਹੋਈ ਆ ਸਾਰਿਆਂ ਲਈ।
ਹੂੰ।
ਤੇ ਬਾਕੀ ਦੋਸਤੋ ਇਦਾਂ ਸੀਗਾ, ਬੰਦੇ ਇੱਥੇ ਆਪਣੇ ਜਿਹੜੇ ਪਰਦੇਸੀ ਵੀਰ ਨੇ ਕੰਮ ਕਰ ਰਹੇ ਸੀਗੇ ਤੇ ਆਪਾਂ ਸੋਚਿਆ ਚਲੋ ਦਸ ਪੰਦਰਾਂ ਮਿੰਟ ਇੰਜੋਏ ਕਰ ਲਈਏ, ਕਿਉਂਕਿ ਮਿਹਨਤ ਦਾ ਕੰਮ ਬਹੁਤ ਆ ਇਹ, ਤੇ ਦਸ ਪੰਦਰਾਂ ਮਿੰਟ ਇਹਨਾਂ ਨਾਲ ਹੱਸ ਖੇਡ ਲਏ ਸੀ। ਸੋ ਇਹਦੇ ਵਿੱਚ ਇਦਾਂ ਨਹੀਂ ਹੈਗਾ ਵੀ ਆਪਾਂ ਇਹਨਾਂ ਨੂੰ ਖਰਾਬ ਕਰ ਰਹੇ ਹਾਂ, ਵੀ ਨਾਲ ਰੇਟ ਦੇ ਨਾਲ ਵੀ ਇਹਨਾਂ ਨੂੰ ਆਪਾਂ ਕਹਿਤਾ ਵੀ ਦਾਰੂ ਦੀ ਬੋਤਲ, ਸੋ ਇਦਾਂ ਦਾ ਕੋਈ ਆਪਣਾ ਮਤਲਬ ਨਹੀਂ ਹੈਗਾ। ਤੇ ਬਾਕੀ ਹੁਣ ਆਪਾਂ ਇਹਨਾਂ ਤੋਂ ਪੁੱਛ ਲੈਂਦੇ ਹਾਂ ਵੀ ਜਿਹੜਾ ਸਾਡੇ ਏਰੀਆ ਦੇ ਵਿੱਚ ਰੇਟ ਚੱਲਦਾ ਵੀ ਕੀ ਰੇਟ ਚੱਲਦਾ ਉਹ, ਤੇ ਕੀ ਰੇਟ ਚੱਲਦਾ ਆਪਣੇ ਇੱਥੇ?
ਪੰਜ ਹਜ਼ਾਰ ਚੱਲਦਾ ਜੀ।
ਪੰਜ ਹਜ਼ਾਰ ਕਿੱਲੇ ਦਾ, ਆਪਣੇ ਸਵਾ ਛੇ ਵਿੱਘਿਆਂ ਦਾ ਕਿੱਲਾ ਹਨਾ, ਸਵਾ ਛੇ ਵਿੱਘਿਆਂ ਦਾ ਦੋਸਤੋ ਕਿੱਲਾ ਸਾਡੇ ਤੇ ਪੰਜ ਹਜ਼ਾਰ ਚੱਲਦਾ ਰੇਟ।
ਹਾਂਜੀ ਹਾਂ। ਹਾਂ, ਸਵਾ ਛੇ ਦਾ ਕਿੱਲਾ।
ਤੇ ਇਹਦੇ ਵਿੱਚ ਜਿਵੇਂ ਹੁਣ ਪੰਜ ਹਜ਼ਾਰ ਦੇ ਵਿੱਚ ਖਾਣ ਪੀਣ ਦਾ ਉਹ ਮਾਲਕ ਦਾ, ਕਿਉਂਕਿ ਦੋਸਤੋ ਬੰਦੇ ਘੱਟ ਨੇ, ਖਾਣ ਪੀਣ ਦਾ ਇਹ ਕਹਿੰਦੇ ਵੀ ਅਸੀਂ ਆਪ ਵੀ ਬਣਾ ਲੈਂਦੇ, ਤੇ ਇਹਦੇ ਵਿੱਚ ਇਦਾਂ ਹੁੰਦਾ ਵੀ ਬੰਦੇ ਘਟਣ ਨਾਲ ਇਹਨਾਂ ਦਾ ਜਿਹੜਾ ਕੰਮ ਆ ਉਹਦੇ ਵਿੱਚ ਜਾਣੀ ਥੋੜ੍ਹਾ ਜਿਹਾ ਹਾਂ ਫਰਕ ਪੈਂਦਾ, ਕੰਮ ਘੱਟ ਖਿੱਚਿਆ ਜਾਂਦਾ।
ਉਹ ਉਸ ਮਾਲਕ ਦਾ। ਫਰਕ ਪੈਂਦਾ।
एक टाइम का राशन लेंदा अथने वाला आप बना के।
ਹਾਂ, ਆਥਣ ਦਾ ਰਾਸ਼ਨ, ਦੋ ਟਾਈਮ ਦੀ ਰੋਟੀ ਹਨਾ।
हाँ,
ਹਾਂ।
ਹਾਂ
अथने वाला आप बना के खाते।
ਹਾਂ, ਤੇ ਇਹ ਚੱਕਰ ਆ ਦੋਸਤੋ, ਜਾਣੀ ਕੰਮ ਆ ਜਾਣੀ ਪੰਦਰਾਂ ਜਣਿਆਂ ਜਿੰਨਾ ਇਹ ਪੰਜ ਬੰਦੇ ਕੰਮ ਖਿੱਚੀ ਜਾਂਦੇ ਆ।
ਤੇ ਇੱਕ ਗੱਲ ਆਪਾਂ ਹੋਰ ਕਹਿੰਦੇ ਆ, ਇਹਨਾਂ ਨੂੰ ਵੀ ਕਹਿੰਦੇ ਆ ਤੇ ਹੋਰ ਪਾਰਟੀਆਂ ਨੂੰ ਵੀ ਕਹਿੰਦੇ ਆ, ਤੇ ਕਈ ਵਾਰੀ ਕਿਉਂਕਿ ਕਿਸਾਨ ਨਾ ਫਸਿਆ ਹੁੰਦਾ ਮਜਬੂਰੀ ਦੇ ਵਿੱਚ ਆ ਕੇ, ਤੇ ਕਈ ਵਾਰੀ ਨਾ ਬੰਦੇ ਉਹਦਾ ਮਜਬੂਰੀ ਵਿੱਚ ਆਏ ਦਾ ਫਾਇਦਾ ਬਹੁਤ ਚੱਕ ਜਾਂਦੇ ਆ ਵੀ ਚਲੋ ਪੈਸੇ ਦਊਗਾ ਹੀ, ਹੁਣ ਫਸਿਆ ਹੋਇਆ। ਸੋ ਇਹ ਗੱਲਾਂ ਵੀ ਨਾ ਤੁਸੀਂ ਕਰਿਆ ਕਰੋ, ਤੁਸੀਂ ਵੀ ਤੇ ਹੋਰ ਪਾਰਟੀਆਂ ਨੂੰ ਵੀ ਆਪਾਂ ਕਹਿ ਰਹੇ ਹਾਂ, ਕਿਉਂਕਿ ਤੁਸੀਂ ਆਪਣਾ ਹੱਕ ਵੀ ਨਾ ਰੱਖਿਆ ਕਰੋ ਤੇ ਕਿਸਾਨ ਨੂੰ ਵੀ ਨਾ ਲੱਗੇ ਵੀ ਨਹੀਂ ਯਾਰ ਇਹਨੇ ਮੇਰੇ ਕੰਮ ਕਰਿਆ ਤੇ ਪੈਸੇ ਇਹਦੇ ਇੰਨੇ ਬਣਦੇ ਆ ਵੀ ਮੇਰਾ ਦੇਣ ਦਾ ਇੰਨਾ ਫਰਜ਼ ਆ। ਤੇ ਮੈਂ ਇਹਦੇ ਵਿੱਚ ਇਕੱਲੀ ਤੁਹਾਡੀ ਨਹੀਂ ਗੱਲ ਕਰ ਰਿਹਾ, ਆਪਣੇ ਜਿਹੜੇ ਪੰਜਾਬੀ ਵੀਰ ਕੰਮ ਕਰਦੇ ਆ ਉਹਨਾਂ ਦੀ ਵੀ ਗੱਲ ਕਰਦਾ ਵੀ ਤੁਸੀਂ ਵੀ ਕਿਸਾਨ ਨਾਲ ਖੜ੍ਹਿਆ ਕਰੋ ਹੈ ਨਾ, ਕਿਸਾਨ ਵੀ ਤੁਹਾਡਾ ਸਾਥ ਦਿੰਦੇ ਆਗੇ, ਔਖੇ ਟਾਈਮ 'ਚ ਨਾਲ ਖੜ੍ਹਦੇ ਆ, ਤੁਸੀਂ ਵੀ ਕਿਸਾਨਾਂ ਦੇ ਨਾਲ ਖੜ੍ਹਿਆ ਕਰੋ। ਤੇ ਜਿਵੇਂ ਹੁਣ ਕਈ ਵਾਰੀ ਇੱਦਾਂ ਹੁੰਦਾ, ਇੱਕ ਕਿਸਾਨ ਤਾਂ ਤਕੜਾ ਹੁੰਦਾ, ਚਲੋ ਉਹਨੇ ਦਿਹਾੜੀ ਵੱਧ ਦੇਤੀ ਜਾਂ ਹੋਰ ਕੁਛ ਦੇਤਾ ਆਪਣੇ ਵੱਲੋਂ ਹੈ ਨਾ, ਤੇ ਮਾਰਿਆ ਗਰੀਬ ਜਾਂਦਾ, ਤੇ ਫਿਰ ਤੁਸੀਂ ਕਹਿੰਦੇ ਹੋ ਵੀ ਨਹੀਂ ਉੱਧਰ ਤਾਂ ਵਧਾ ਤਾ, ਉਹ ਸਰਦਾਰ ਨੇ ਤਾਂ ਪੈਸੇ ਵੱਧ ਦਿੱਤੇ ਹੈਗੇ, ਅਸੀਂ ਤਾਂ ਇੰਨੇ 'ਤੇ ਹੀ ਆਵਾਂਗੇ। ਸੋ ਇਸ ਕਰਕੇ ਕਹਿੰਦੇ ਹਾਂ ਵੀ ਮਜਬੂਰੀ ਦਾ ਫਾਇਦਾ ਨਾ ਚੱਕਿਆ ਕਰੋ ਹੈ ਨਾ। ਤੇ ਬਾਕੀ ਮੇਰੀਆਂ ਗੱਲਾਂ ਦਾ ਤੁਸੀਂ ਗੁੱਸਾ ਵੀ ਨਾ ਕਰਿਓ।
ਤੇ ਬਸ ਇਹੀ ਸੀਗੀ ਦੋਸਤੋ। ਸੁਬੋਧ, ਹੋਰ ਕੋਈ ਗੱਲ ਕਰਨੀ ਆ?
हाँ, बस गल तो यही करना थी कि कद्दू करके मुड़े रख देता है सरदार साहब, सिराने कर खड़ा रहता है एक क्यारा करके।
ਹੋਰ ਕੋਈ ਗੱਲਬਾਤ? ਹੂੰ ਹਾਂ
जीरी तो सारे का लग जाना है।
ਹਾਂਜੀ ਹਾਂ ਦੋਸਤੋ, ਜੀਰੀ ਦੇਖੋ ਸਭ ਦੀ ਲੱਗ ਜਾਣੀ ਹੈ ਹਨਾ, ਸਬਰ ਰੱਖੋ, ਕਿਉਂਕਿ ਡਾਲ ਕਿਸੇ ਦਾ ਨਹੀਂ ਰਹਿਣਾ, ਇੱਕ ਵੀ ਡਾਲ ਨਹੀਂ ਰਹਿਣਾ ਕਿਸੇ ਦਾ।
हाँ,
ਇਦਾਂ ਹੁੰਦਾ ਚਲੋ ਕਿਸੇ ਦੀ ਅੱਜ ਲੱਗ ਜੂ, ਕਿਸੇ ਦੀ ਕੱਲ ਲੱਗ ਜੂ ਹਨਾ।
ਹੂੰ, ਮਿਲਣਾ ਹੀ ਨਹੀਂ ਕੱਦੂ।
ਹਾਂ, ਹੋਰ ਸੁਬੋਧ?
बस ठीक है।
ਬਸ ਠੀਕ ਹੈ, ਚਲੋ ਧੰਨਵਾਦ।